ਪੰਜਾਬ ਦੇ ਅਸਲ ਇਸ਼ੂ ਹੈ ਕੀ ਨੇ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਮਸਲੇ ਦਿਖਾਉਣਾ ਕੀ ਚਾਹੁੰਦੀ। ਦੇਖੋ, ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸਮੁੱਚੀ ਆਮ ਆਦਮੀ ਪਾਰਟੀ ਨੂੰ ਇਹ ਸਵਾਲ ਕਰਦਾ ਕਿ ਕੀ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਮੁੱਦਿਆਂ ਤੇ ਹੋਣੀ ਚਾਹੀਦੀ ਹੈ ਜਾਂ ਪੰਜਾਬ ਦੀ ਰਾਜਨੀਤੀ ਸਿਰਫ ਤੇ ਸਿਰਫ ਦੂਸ਼ਣਬਾਜ਼ੀ ਤੇ ਬੇਬੁਨਿਆਦ ਬਿਆਨਾਂ ਦੇ ਉੱਤੇ ਹੋਣੀ ਚਾਹੀਦੀ? ਪੰਜਾਬ ਦੇ ਕੋਰ ਇਸ਼ੂਜ਼ ਤਾਂ ਨੇ ਗੈਂਗਸਟਰ, ਡਰੱਗ, ਪੰਜਾਬ ਦੇ ਸਿਰ ਤੇ ਚੜ੍ਹ ਰਿਹਾ ਕਰਜ਼ਾ, ਤੇ ਮੁੱਖ ਮੰਤਰੀ ਭਗਵੰਤ ਮਾਨ ਰੁੱਝੇ ਨੇ ਸਿਰਫ ਸਿਆਸੀ ਤੂੰ ਤੂੰ ਮੈਂ ਮੈਂ ਦੇ ਵਿੱਚ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਪਿਛਲੇ ਛੇ ਮਹੀਨਿਆਂ ਦੀ, ਚਾਹੇ ਕੋਈ ਰੈਲੀ ਦੇ ਵਿੱਚ ਉਹਨਾਂ ਦਾ ਬਿਆਨ ਹੋਵੇ, ਚਾਹੇ ਮੁੱਖ ਮੰਤਰੀ ਦੀ ਕੋਈ ਪ੍ਰੈਸ ਕਾਨਫਰੰਸ ਹੋਵੇ, ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਨਾ ਡਿਵੈਲਪਮੈਂਟ ਨੂੰ ਲੈ ਕੇ ਕੋਈ ਗੱਲ ਕੀਤੀ, ਨਾ ਸੋਸ਼ਲ ਵੈਲਫੇਅਰ ਸਕੀਮਾਂ ਨੂੰ ਲੈ ਕੇ ਕੋਈ ਗੱਲ ਕੀਤੀ। ਜੇ ਕੋਈ ਗੱਲ ਪਿਛਲੇ ਛੇ ਮਹੀਨਿਆਂ ਦੇ ਵਿੱਚ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਬਦਨਾਮ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕਿੱਦਾਂ ਕੂੜ ਪ੍ਰਚਾਰ ਕਰਨਾ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਿੱਜੀ ਤੌਰ ਤੇ ਕਿਸ ਤਰੀਕੇ ਹਮਲੇ ਕਰਨੇ ਨੇ। ਮੁੱਖ ਮੰਤਰੀ ਸਾਹਿਬ, ਇਹ ਮਨਸ਼ਾ ਸਾਫ਼ ਹੈ। ਇਹ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਸਿਆਸੀ ਰੰਜਿਸ਼ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਹਿਸਾਬ ਲੈਣਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲੈਣਾ। ਪਰ ਸਵਾਲ ਇਹ ਖੜਾ ਹੋ ਜਾਂਦਾ ਕਿ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਕਿੱਥੇ ਜਾ ਰਹੀ ਹੈ, ਕਿਉਂਕਿ ਇਹ ਇਕੱਲੀ ਭਗਵੰਤ ਮਾਨ ਸਾਹਿਬ ਦੀ ਗੱਲ ਨਹੀਂ, ਇਹ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਹੈ। ਤੇ ਹੁਣ ਕੱਲ ਮੁੱਖ ਮੰਤਰੀ ਸਾਹਿਬ ਪਰਸੋਂ ਗਏ ਹੋਏ ਸੀ ਦਿੱਲੀ, ਅਮਿਤ ਸ਼ਾਹ ਅਮਿਤ ਸ਼ਾਹ ਜੀ ਨਾਲ ਕਰਕੇ ਆਏ ਨੇ ਮੀਟਿੰਗ, ਤੇ ਜਿਸ ਤਰੀਕੇ ਦੀਆਂ ਉਹ ਤੋਂ ਬਾਅਦ ਫੋਟੋਆਂ ਸਾਹਮਣੇ ਆਈਆਂ ਨੇ, ਵੀਡੀਓ ਸਾਹਮਣੇ ਆਈ ਹੈ, ਕੀ ਉੱਥੇ ਕੋਈ ਮੁੱਖ ਮੰਤਰੀ ਦੇ ਹਾਲਾਤ ਸੀ? ਕੀ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਕਿ ਮੁੱਖ ਮੰਤਰੀ ਨੇ ਅੰਦਰ ਪੰਜਾਬ ਦੀ ਕੋਈ ਗੱਲ ਕੀਤੀ ਹੋਣੀ? ਔਰ ਮੈਂ ਬਹੁਤ ਆਪਣੇ ਸੂਤਰਾਂ ਦੇ ਆਧਾਰ ਤੇ ਔਰ ਬਹੁਤ ਜ਼ਿੰਮੇਵਾਰੀ ਨਾਲ ਇਹ ਦਾਅਵਾ ਕਰਦਾ ਕਿ ਜਿਹੜੇ ਮੁੱਖ ਸਕੱਤਰ ਸਾਹਿਬ ਪਿੱਛੇ ਖੜੇ ਹੋ ਕੇ ਮੁੱਖ ਮੰਤਰੀ ਨੂੰ ਇਹ ਦੱਸ ਰਹੇ ਸੀ ਕਿ ਆਹ ਗੱਲ ਕਹਿ ਦਿਓ, ਆਹ ਗੱਲ ਕਹਿ ਦਿਓ, ਉਹ ਮੁੱਖ ਸਕੱਤਰ ਸਾਹਿਬ ਸਿਰਫ ਪੰਜ ਮਿੰਟ, ਜਿਹੜੀ ਦੇਸ਼ ਦੇ ਗ੍ਰਹਿ ਮੰਤਰੀ ਤੇ ਚੀਫ ਮਿਨਿਸਟਰ ਦੇ ਵਿੱਚ ਮੀਟਿੰਗ ਹੋਈ ਹੈ, ਉਹ ਸਿਰਫ ਪੰਜ ਮਿੰਟ ਉਹ ਮੀਟਿੰਗ ਦਾ ਹਿੱਸਾ ਸੀ। ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਬਾਹਰ ਜਾਣ ਦੇ ਲਈ ਕਹਿਤਾ ਸੀ, ਤੇ ਅੰਦਰ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ ਉਹ ਸਿਰਫ ਤੇ ਸਿਰਫ ਜਿਹੜੀ ਪੰਜਾਬ ਪੁਲਿਸ ਨੇ ਇੱਕੋ ਆਤਿਸ਼ੀ ਵਾਲੇ ਮਾਮਲੇ 'ਚ ਗਲਤ ਜਾਂਚ ਕਰਾ ਲਈ ਹੈ, ਉਹਨੂੰ ਲੈ ਕੇ ਕਿ ਕਿਸ ਤਰੀਕੇ ਬਚਾਅ ਹੋ ਸਕਦਾ, ਜਾਂ ਕੋਈ ਹੋਰ ਜਿਹੜੀਆਂ ਵੀਡੀਓਆਂ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਬਚਾਅ ਹੋ ਸਕਦਾ।
ਕਿਉਂਕਿ ਬਾਹਰ ਆ ਕੇ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ, ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਆਰਡੀਐਫ ਦੀ, ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਐਸਵਾਈਐਲ ਦੀ, ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਜਨਤਕ ਪਲੇਟਫਾਰਮ ਤੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਐਸਵਾਈਐਲ ਦਾ ਮਸਲਾ ਸੁਪਰੀਮ ਕੋਰਟ ਦੇ ਵਿੱਚ ਹੈ, ਜਿਹੜਾ ਆਰਡੀਐਫ ਦਾ ਮਸਲਾ ਹੈ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਹਾਈ ਕੋਰਟ ਤੋਂ ਲਾਂਗੇ। ਫਿਰ ਜਦੋਂ ਤੁਸੀਂ ਕੋਰਟਾਂ ਤੋਂ ਹੀ ਇਹ ਮਸਲੇ ਹੱਲ ਕਰਾਉਣ ਦੀ ਗੱਲ ਕਹਿ ਚੁੱਕੇ ਹੋ, ਤਾਂ ਫਿਰ ਅੰਦਰ ਗ੍ਰਹਿ ਮੰਤਰੀ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਗੱਲ ਕੀਤੀ ਹੋਣੀ, ਇਹ ਅੱਜ ਪੰਜਾਬ ਭਲੀ ਭਾਂਤੀ ਜਾਣਦਾ ਹੈ। ਤੇ ਕੱਲ ਪਹੁੰਚ ਗਏ ਮਜੀਠੇ। ਹੁਣ ਪੰਜਾਬ ਦੀ ਤਰਾਸਦੀ ਦੇਖੋ, ਇਹ ਮੰਦਭਾਗੀ ਹੈ, ਪੰਜਾਬ ਦੀ ਕਿਸਮਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੈਚ ਵਰਕ ਦਾ ਉਦਘਾਟਨ ਕਰਨ ਦੇ ਲਈ ਸਰਕਾਰੀ ਰੈਲੀਆਂ ਕਰਦੇ ਫਿਰਦੇ ਨੇ। ਮੁੱਖ ਮੰਤਰੀ ਸਾਹਿਬ, ਜੇ ਹਲਕਾ ਮਜੀਠਾ ਨੂੰ ਲੈ ਕੇ ਜਾਂ ਖਾਸ ਕਰਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਘਬਰਾਹਟ ਹੈ, ਤਾਂ ਉਹਨੂੰ ਸਰਕਾਰ ਦਾ ਕਰੋੜਾਂ ਰੁਪਈਆ ਐਸੀਆਂ ਰੈਲੀਆਂ ਤੇ ਪੈਚ ਵਰਕ ਦੀ ਸ਼ੁਰੂਆਤਾਂ ਤੇ ਖਰਚ ਕੇ ਇਹ ਪੰਜਾਬ ਦੀ ਭਲਾਈ ਨਹੀਂ ਹੋ ਰਹੀ, ਇਹ ਪੰਜਾਬ ਦਾ ਇਹ ਗੱਲਾਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ। ਤੇ ਦੂਜੇ ਪਾਸੇ ਜਿਹੜੇ ਅਫਸਰ ਨੇ, ਖਾਸ ਕਰਕੇ ਡੀਪੀਆਰਓ ਨੇ, ਮੈਂ ਸਮਝਦਾ ਕਿ ਅਫਸਰ ਸਰਕਾਰ ਦੇ ਦਬਾਅ ਨੀਚੇ ਚਾਪਲੂਸੀ ਦੀਆਂ ਹੱਦਾਂ ਟੱਪਦੇ ਜਾ ਰਹੇ ਨੇ, ਕਿਉਂਕਿ ਉੱਥੇ ਕੱਲ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ। ਮਤਲਬ ਕੀ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ ਕਿ ਇੱਕ ਸੌ ਅਠਾਰਾਂ? ਸੋ ਜਿਹੜੇ ਡੀਪੀਆਰਓ ਇਸ ਹੱਦ ਤੱਕ ਜਾ ਰਹੇ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਕਿਉਂਕਿ ਲੋਕਾਂ ਨੇ ਤਾਂ ਉੱਥੇ ਬੀਬਾ ਗਨੀਵ ਕੌਰ ਮਜੀਠੀਆ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੂੰ ਚੁਣਿਆ, ਤੇ ਅਫਸਰ ਇੰਨੀ ਚਾਪਲੂਸੀ ਦੀਆਂ ਹੱਦਾਂ ਟੱਪ ਰਹੇ ਨੇ ਕਿ ਇੱਕ ਬੰਦਾ ਜਿਹਨੂੰ ਚੁਣਿਆ ਵੀ ਨਹੀਂ, ਜਿਹੜਾ ਹਲੇ ਵੋਟਾਂ 'ਚ ਵੀ ਕਦੇ ਮਜੀਠੇ ਤੋਂ ਖੜਾ ਨਹੀਂ ਹੋਇਆ, ਉਹਨੂੰ ਵਿਧਾਇਕ ਦੱਸੀ ਜਾਂਦੇ ਨੇ। ਤਾਂ ਐਸੇ ਅਫਸਰਾਂ ਦੇ ਖਿਲਾਫ ਮੁੱਖ ਸਕੱਤਰ ਸਾਹਿਬ ਐਲੀ ਤੁਸੀਂ ਕੋਈ ਐਕਸ਼ਨ ਲਓ। ਤੇ ਨਾਲੇ ਭਗਵੰਤ ਮਾਨ ਜੀ ਜਿਹੜੇ ਉੱਥੇ ਦਾਅਵੇ ਕਰਦੇ ਨੇ ਕਿ ਜੀ ਹਰਾ ਪੈਨ ਚੱਲਣ ਲਾ ਦੂੰ, ਤੇ ਹਾਸੋਹੀਣੀ ਗੱਲ ਹੈ ਮੁੱਖ ਮੰਤਰੀ ਸਾਹਿਬ, ਪੈਨ ਤਾਂ ਹਲੇ ਤੁਹਾਡਾ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਦਾ, ਤੁਹਾਡੇ ਵੀ ਸਾਰੇ ਫੈਸਲੇ ਦਿੱਲੀ ਕਰਦੀ ਹੈ। ਹੁਣ ਤਾਂ ਤੁਹਾਡੇ ਫਾਰਮਰ ਬੁਲਾਰੇ ਤੇ ਲੀਡਰ ਸਿੱਧੇ ਆ ਕੇ ਚੈਨਲਾਂ ਤੇ ਕਹਿੰਦੇ ਨੇ ਕਿ ਜੀ ਮੁੱਖ ਮੰਤਰੀ ਕੱਲਾ ਸੰਗਰੂਰ ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਲਾ ਸਕਦਾ ਹੈ, ਇਹ ਤੋਂ ਵੱਧ ਕੇ ਮੁੱਖ ਮੰਤਰੀ ਦੀ ਪੰਜਾਬ 'ਚ ਕੋਈ ਪਾਵਰ ਨਹੀਂ। ਸੋ ਜੇ ਮੁੱਖ ਮੰਤਰੀ ਆਪ ਹੀ ਕੋਈ ਫੈਸਲਾ ਨਹੀਂ ਲੈ ਸਕਦੇ, ਉਹ ਕਿਸੇ ਨੂੰ ਕੀ ਫੈਸਲੇ ਲੈਣ ਦੇ ਯੋਗ ਬਣਾ ਦੇਣਗੇ ਲੋਕਾਂ ਦੇ ਸਾਹਮਣੇ? ਤੇ ਮੁੱਖ ਮੰਤਰੀ ਸਾਹਿਬ, ਗੱਲਾਂ ਅਸੀਂ ਆ ਕੇ ਮੁੜ ਘੁੜ ਕੇ ਕਰਦੇ ਆ ਬੇਅਦਬੀ ਦੀਆਂ। ਕੱਲ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਡਮਿਸ਼ਨ ਹੈ ਜਿਹੜਾ ਉਹ ਮਜੀਠਾ ਦੀ ਰੈਲੀ 'ਚ ਕੀਤਾ ਕਿ ਜੀ ਜੇ ਅਕਾਲੀ ਦਲ ਦੀ ਸਰਕਾਰ ਆ ਗਈ ਉਰੇ ਬੇਅਦਬੀਆਂ ਸ਼ੁਰੂ ਹੋ ਜਾਣਗੀਆਂ। ਮੁੱਖ ਮੰਤਰੀ ਸਾਹਿਬ, ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪੈਰ ਰੱਖਿਆ ਤੇ ਉਸੇ ਦਿਨ ਤੋਂ ਲੈ ਕੇ ਇਹ ਬੇਅਦਬੀਆਂ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ। ਨਹੀਂ ਕਦੇ ਕੌਮ ਦੇ ਉੱਤੇ ਹਮਲੇ ਬਥੇਰੇ ਹੋਏ, ਸਿੱਧੇ ਹਮਲੇ ਹੋਏ। ਕਾਂਗਰਸ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਿੱਧਾ ਹਮਲਾ ਕੀਤਾ, ਜ਼ਾਲਮ ਸਰਕਾਰਾਂ ਨੇ ਕੀਤੇ, ਪਰ ਇਹ ਪਿੱਠ ਦੇ ਵਿੱਚ ਛੁਰਾ, ਇਹ ਲੁਕਵੇਂ ਢੰਗ ਨਾਲ ਹਮਲੇ, ਇਹ ਆਮ ਆਦਮੀ ਪਾਰਟੀ ਜਿਸ ਦਿਨ ਦੀ ਪੰਜਾਬ ਦੇ ਵਿੱਚ ਆਈ ਹੈ ਉਸ ਦਿਨ ਤੋਂ ਇਹ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਹੈ।
ਤੇ ਸਟੇਜ ਤੇ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਤਾਂ ਪੰਜਾਬ ਦੇ ਮੁੱਖ ਮੰਤਰੀ ਬਹੁਤ ਗੱਲਾਂ ਕਰਦੇ ਨੇ, ਪਰ ਲੋਕਾਂ ਨੂੰ ਨਾਲ ਇਹ ਕਿਉਂ ਨਹੀਂ ਦੱਸਦੇ ਕਿ ਅੱਜ ਤੱਕ ਜੇ ਕਿਸੇ ਪੋਲੀਟੀਕਲ ਬੰਦੇ ਨੂੰ ਬੇਅਦਬੀਆਂ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਤਾਂ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਹੋਈ ਹੈ, ਜਿਹਨੂੰ ਬਚਾਉਣ ਦਾ ਅੱਡੀ ਚੋਟੀ ਦਾ ਜ਼ੋਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ, ਚਾਹੇ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ ਜੀ ਨੇ ਲਾਇਆ, ਹਰਜੋਤ ਬੈਂਸ ਨੇ ਲਾਇਆ, ਭਗਵੰਤ ਮਾਨ ਸਾਹਿਬ ਤਾਂ ਮੁੱਖ ਮੰਤਰੀ ਨੇ, ਜ਼ੋਰ ਤਾਂ ਉਹਨਾਂ ਦਾ ਵੀ ਪੂਰਾ ਲੱਗਿਆ। ਕੇਸ ਦੇ ਤੁਸੀਂ ਇਹ ਕੇਸ ਵਿਡਰਾਅ ਕਰਨ ਤੱਕ ਅਦਾਲਤਾਂ 'ਚ ਗਏ। ਉਹ ਤਾਂ ਧੰਨਵਾਦ ਕਰਦੇ ਆ ਜੱਜ ਸਾਹਿਬ ਦਾ ਜਿਨ੍ਹਾਂ ਨੇ ਕਿਹਾ ਕਿ ਨਰੇਸ਼ ਯਾਦਵ ਦੇ ਖਿਲਾਫ ਸਬੂਤ ਬਹੁਤ ਨੇ, ਉਹਨੂੰ ਸਜ਼ਾ ਹੋਈ। ਇਹ ਉਹੀ ਨਰੇਸ਼ ਯਾਦਵ ਹੈ ਜਿਹਨੂੰ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਸੀ ਤੇ ਕੋਰਟ ਨੇ ਸਜ਼ਾ ਦਿੱਤੀ। ਤੇ ਸਟੇਜਾਂ ਤੇ ਬੇਅਦਬੀ ਨੂੰ ਲੈ ਕੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਿਆਨ ਦਿੰਦੇ ਨੇ ਤਾਂ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ? ਮੁੱਖ ਮੰਤਰੀ ਸਾਹਿਬ, ਦੂਜੀ ਬੇਅਦਬੀ ਦੀ ਜੇ ਮੈਂ ਗੱਲ ਕਰਾਂ, ਤੁਹਾਡੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਡੇਰਾ ਸਰਸਾ ਬੇਅਦਬੀ ਦਾ ਦੋਸ਼ੀ ਹੈ। ਜੇ ਡੇਰਾ ਸਰਸਾ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ, ਫਿਰ ਲੁਕਵੇਂ ਢੰਗ ਨਾਲ ਡੇਰਾ ਸਰਸਾ ਨਾਲ ਹੱਥ ਕਿਉਂ ਮਿਲਾਇਆ ਜਾ ਰਿਹਾ ਹੈ? ਉਹ ਪਹਿਲਾਂ ਤਾਂ ਆਪਣੇ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਗਏ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ, ਆ ਮੈਂ ਕੋਰਟ ਦੇ ਆਰਡਰ ਦੀ ਗੱਲ ਕਰ ਰਿਹਾ, ਉਨੱਤੀ ਚਾਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਦੀ ਸਰਕਾਰ ਨੇ ਡੇਰਾ ਸਰਸਾ ਦੇ ਹੱਕ ਦੇ ਵਿੱਚ ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਤੇ ਉਹਦੇ ਕੇਸ ਸਟੇ ਕਰਾਏ ਨੇ, ਤੇ ਮੁੱਖ ਮੰਤਰੀ ਸਟੇਜਾਂ ਤੇ ਖੜੇ ਹੋ ਕੇ ਬੇਅਦਬੀ ਦੀਆਂ ਗੱਲਾਂ ਕਰਦੇ ਨੇ। ਤੇ ਤੀਸਰੀ ਬੇਅਦਬੀ ਦੀ ਗੱਲ ਮੈਂ ਮੁੱਖ ਮੰਤਰੀ ਸਾਹਿਬ ਕਰਾਂ, ਜਿਹੜਾ ਅੱਜ ਦਾ ਸਭ ਤੋਂ ਵੱਡਾ ਇਸ਼ੂ ਹੈ, ਉਹ ਇਸ਼ੂ ਹੈ ਜੋ ਆਤਿਸ਼ੀ, ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਵਿਰੋਧੀ ਧਿਰ ਦੀ ਨੇਤਾ, ਉਹਨੇ ਜਿਸ ਤਰੀਕੇ ਦੀ ਭੱਦੀ ਸ਼ਬਦਾਵਲੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਵਰਤੀ, ਤੇ ਪੰਜਾਬ ਦੇ ਮੁੱਖ ਮੰਤਰੀ ਉਸ ਬੇਅਦਬੀ ਨੂੰ ਆਤਿਸ਼ੀ ਦੇ ਹੱਕ ਦੇ ਵਿੱਚ ਜਾ ਕੇ ਖੜੇ ਨੇ। ਆਤਿਸ਼ੀ ਦੇ ਖਿਲਾਫ ਐਕਸ਼ਨ ਦੀ ਤਾਂ ਕੀ ਮੰਗ ਕਰਨੀ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਸਰਕਾਰ ਦੀ ਦੁਰਵਰਤੋਂ ਕਰਕੇ ਆਤਿਸ਼ੀ ਨੂੰ ਬਚਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ, ਜਿਹਦਾ ਉਦਾਹਰਣ ਹੈ ਕਿ ਜਲੰਧਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ। ਮਤਲਬ ਕਮਾਲ ਹੋ ਗਈ ਭਗਵੰਤ ਮਾਨ ਸਾਹਿਬ, ਕਮਾਲ ਹੋ ਗਈ। ਵਿਧਾਨ ਸਭਾ ਦਿੱਲੀ ਦੇ ਵਿੱਚ ਆਤਿਸ਼ੀ ਜਿਹਨੇ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ, ਉਹ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਦਿੱਲੀ, ਕਪਿਲ ਮਿਸ਼ਰਾ ਦਿੱਲੀ ਦੇ, ਬੀਜੇਪੀ ਦਾ ਮੁੱਖ ਦਫ਼ਤਰ ਦਿੱਲੀ। ਤੇ ਦੱਸੋ ਜੀ, ਤੁਹਾਡੀ ਪੰਜਾਬ ਪੁਲਿਸ ਨੇ, ਜਲੰਧਰ ਦੇ ਕਮਿਸ਼ਨਰ ਸਾਹਿਬ ਨੇ ਜੁਰਿਸਡਿਕਸ਼ਨ ਜਲੰਧਰ ਦੀ ਕਿਵੇਂ ਬਣਾ ਲਈ ਔਰ ਇੱਕ ਦਿਨ 'ਚ ਐਫਐਸਐਲ ਤੋਂ ਰਿਪੋਰਟ ਵੀ ਕਰਾ ਲਈ? ਉਹੀ ਐਸਏਐਸ ਨਗਰ ਮੋਹਾਲੀ ਜਿਹੜੀ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਹੈ, ਜਿਹਨੇ ਕਿ ਵਿਜੇ ਸਿੰਗਲਾ ਜੀ ਨੂੰ ਕਲੀਨ ਚਿੱਟ ਦਵਾਈ ਹੈ।
ਉਹ ਐਫਐਸਐਲ ਇੱਕ ਦਿਨ 'ਚ ਆਤਿਸ਼ੀ ਨੂੰ ਕਹਿ ਦੇ ਕਿ ਜੀ ਵੀਡੀਓ ਨਾਲ ਛੇੜਛਾੜ ਹੋਈ ਹੈ, ਤੇ ਹੁਣ ਜਦੋਂ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਨੇ ਉਹਦੀ ਜਾਂਚ ਕਰਾਈ, ਉਹ ਵੀਡੀਓ ਸਹੀ ਪਾਈ ਗਈ, ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਦੱਸਣ ਕਿ ਕਿਉਂ ਪੰਜਾਬ ਦੇ ਵਿੱਚ ਇਹ ਜਿਹੜੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਪੰਜਾਬ ਪੁਲਿਸ ਦੀ ਦੁਰਵਰਤੋਂ ਹੋਈ ਹੈ। ਤੇ ਅੱਜ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਕਿਉਂ ਇਹ ਆਫੈਂਸ ਕੀਤਾ ਗਿਆ, ਇਹ ਕ੍ਰਿਮੀਨਲ ਕਨਸਪੀਰੇਸੀ ਪੰਜਾਬ ਪੁਲਿਸ ਨੇ ਰਚੀ ਕਿ ਇੱਕ ਦਿੱਲੀ ਦੀ ਦੋਸ਼ੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ, ਝੂਠੀ ਐਫ ਐਸ ਐਲ ਦੀ ਰਿਪੋਰਟ ਲਈ ਗਈ। ਤਾਂ ਕੀ ਇਹ ਬੇਅਦਬੀ ਨੇ ਪੰਜਾਬ ਨੂੰ ਸ਼ਰਮਸਾਰ ਨਹੀਂ ਕੀਤਾ ਮੁੱਖ ਮੰਤਰੀ ਸਾਹਿਬ? ਤੇ ਤੁਹਾਡੀ ਪੁਲਿਸ ਕਰ ਕੀ ਰਹੀ ਹੈ? ਤੁਹਾਡੀ ਪੁਲਿਸ ਜਾ ਕੇ ਵੜ ਰਹੀ ਹੈ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ। ਤੁਹਾਡੀ ਪੁਲਿਸ ਸੱਚਖੰਡ 'ਚ ਜਾ ਕੇ ਗੁਰੂ ਸਾਹਿਬ ਦੇ ਸਰੂਪਾਂ ਦੀ ਫਰੋਲਾ ਫਰੋਲੀ ਕਰਨਾ ਚਾਹੁੰਦੀ ਹੈ, ਤੇ ਦੂਜੇ ਹੱਥ ਜਿਹੜੇ ਬੇਅਦਬੀ ਦੇ ਦੋਸ਼ੀ ਨੇ, ਚਾਹੇ ਫਿਰ ਉਹ ਨਰੇਸ਼ ਯਾਦਵ ਹੋਵੇ, ਚਾਹੇ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਡੇਰਾ ਸਰਸਾ ਹੋਵੇ, ਚਾਹੇ ਆਤਿਸ਼ੀ ਹੋਵੇ, ਤੇ ਪੰਜਾਬ ਸਰਕਾਰ ਨੇ ਤਾਂ ਸਾਰਿਆਂ ਦੇ ਨਾਲ ਇਕੱਲੇ ਹੱਥ ਹੀ ਨਹੀਂ ਮਿਲਾਏ, ਉਹਨਾਂ ਨੂੰ ਬਚਾਉਣ ਦੀ ਜਿੰਨੀ ਪੁਰਜ਼ੋਰ ਕੋਸ਼ਿਸ਼ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਕਰ ਸਕਦੀ ਸੀ, ਇਹਦੇ ਬਾਰੇ ਸਪਸ਼ਟ ਤੌਰ ਤੇ ਮੇਰਾ ਚੈਲੰਜ ਹੈ ਕਿ ਸਾਹਮਣੇ ਆ ਕੇ ਜਵਾਬ ਦਿਓ, ਕਿਉਂਕਿ ਇਹ ਕੋਰਟ ਦੇ ਡਾਕੂਮੈਂਟ ਨੇ। ਅਗਰ ਤੁਸੀਂ ਕੋਰਟ ਦੇ ਵਿੱਚ ਜਾ ਕੇ ਡੇਰਾ ਸਰਸਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਤਾਂ ਅਦਾਲਤ ਦੇ ਜਿਹੜੇ ਆਰਡਰ ਨੇ ਇਹ ਉਹਨਾਂ ਦੇ ਵਿੱਚ ਦਰਜ ਹੈ। ਜੇ ਨਰੇਸ਼ ਯਾਦਵ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਦਾਲਤ ਦੇ ਵਿੱਚ ਰਿਟਨ ਪ੍ਰੋਸੀਕਿਊਸ਼ਨ ਨੇ ਫਾਈਲ ਕੀਤਾ ਕਿ ਅਸੀਂ ਕੇਸ ਵਿਡਰਾਅ ਕਰਨਾ ਚਾਹੁੰਦੇ ਹਾਂ। ਜੇ ਆਤਿਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਹੋਈ ਹੈ ਤਾਂ ਉਹ ਵੀ ਤੁਸੀਂ ਔਨ ਰਿਕਾਰਡ ਜਿਹੜੀ ਇੱਕ ਜਾਲੀ ਰਿਪੋਰਟ ਤਿਆਰ ਕਰਾਈ, ਜਿਹੜਾ ਕਿ ਹੁਣ ਸੱਚ ਦਾ ਪਰਦਾਫਾਸ਼ ਹੋ ਗਿਆ ਕਿ ਉਹ ਬਿਲਕੁਲ ਸਹੀ ਵੀਡੀਓ ਹੈ, ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਤੁਸੀਂ ਇਲਜ਼ਾਮ ਲਾਓ ਸ਼੍ਰੋਮਣੀ ਅਕਾਲੀ ਦਲ ਤੇ ਮੁੱਖ ਮੰਤਰੀ ਸਾਹਿਬ। ਤੇ ਤੀਸਰੀ ਜਿਹੜੀ ਮੈਂ ਅੱਜ ਗੱਲ ਉਰੇ ਕਰਨੀ ਚਾਹੁੰਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੈਂਗਸਟਰਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਕਿਉਂ ਨੇ? ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਜੀ ਇੱਕ ਹਫ਼ਤੇ 'ਚ ਪੰਜਾਬ 'ਚੋਂ ਗੈਂਗਸਟਰ ਖਤਮ ਕਰ ਦੇਣੇ ਨੇ, ਤੇ ਉਸ ਬਿਆਨ ਦਿੱਤੇ ਨੂੰ ਅੱਜ ਕਈ ਮਹੀਨੇ ਬੀਤ ਗਏ ਤੇ ਪੰਜਾਬ ਦੇ ਹਾਲਾਤ ਕੀ ਨੇ? ਪੰਜਾਬ ਦੇ ਵਿੱਚ ਤਾਂ ਸਿੱਧੀਆਂ ਸਿਰਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਔਰ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਮੈਨੂੰ ਇਹ ਦੱਸਣ ਕਿ ਉਹ ਅੱਗ ਹੈ ਜਿਹੜੀ, ਇਹ ਜਿਹੜੀ ਗੈਂਗਸਟਰ ਦੀ ਅੱਗ ਹੈ, ਇਹ ਤਾਂ ਹੁਣ ਆਮ ਆਦਮੀ ਪਾਰਟੀ ਦੇ ਆਪਣੇ ਘਰਾਂ ਤੱਕ ਪਹੁੰਚ ਗਈ। ਜਿਹੜੇ ਸਰਪੰਚ ਸਾਹਿਬ ਦਾ ਵਲਟੋਹੇ ਕਤਲ ਹੋਇਆ, ਉਹ ਤਾਂ ਆਮ ਆਦਮੀ ਪਾਰਟੀ ਦੇ ਸਰਪੰਚ ਸੀ, ਉਹ ਤਾਂ ਉਹੀ ਬਦਲਾਅ ਦੇ ਹਾਮੀ ਸੀ ਜਿਹੜੇ ਬਦਲਾਅ ਦੇ ਹਾਮੀਆਂ ਨੇ ਬਾਨਵੇਂ ਸੀਟਾਂ ਲਿਆਂਦੀਆਂ। ਇਹ ਸਰਪੰਚ ਸਾਹਿਬ ਦਾ ਕਤਲ ਕੋਈ ਰਵਾਇਤੀ ਪਾਰਟੀਆਂ ਦੀ ਸਰਕਾਰ 'ਚ ਨਹੀਂ ਹੋਇਆ, ਇਹ ਸਰਪੰਚ ਸਾਹਿਬ ਦਾ ਕਤਲ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸ਼ਰੇਆਮ ਇੱਕ ਵਿਆਹ ਦੇ ਵਿੱਚ ਸਿਰ 'ਚ ਗੋਲੀ ਮਾਰ ਕੇ। ਤੇ ਉਹ ਆਮ ਆਦਮੀ ਪਾਰਟੀ ਅਦਾਲਤਾਂ ਦੇ ਵਿੱਚ ਤਾਂ ਗੈਂਗਸਟਰਾਂ ਨਾਲ ਹੱਥ ਮਿਲਾ ਰਹੀ ਹੈ।
ਔਰ ਇਹ ਕੋਈ ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਚੈਲੰਜ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਮੈਂ ਚੈਲੰਜ ਕਰਦਾ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੂੰ, ਲੀਡਰਾਂ ਨੂੰ ਕਿ ਪੰਜਾਬ ਨੂੰ ਆ ਕੇ ਇਹ ਗੱਲ ਦੱਸੋ ਕਿ ਜਿਹੜਾ ਜੱਗੂ ਭਗਵਾਨਪੁਰੀ ਹੈ, ਜਿਹਨੂੰ ਤਰਨ ਤਾਰਨ ਦੀ ਬਾਈ ਇਲੈਕਸ਼ਨ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਲੈ ਕੇ ਆਏ ਸੀ, ਮਤਲਬ ਉਹ ਅਸਾਮ ਦੀ ਜੇਲ੍ਹ ਤੋਂ ਪੰਜਾਬ ਲਿਆਂਦਾ ਬਾਈ ਇਲੈਕਸ਼ਨ ਦੇ ਵਿੱਚ ਉਹਦੀ ਮਦਦ ਲਈ, ਤੇ ਉਸ ਤੋਂ ਬਾਅਦ ਮੋਹਾਲੀ ਦੀ ਕੋਰਟ ਦੇ ਵਿੱਚ ਜਾ ਕੇ ਪੰਜਾਬ ਦੀ ਸਰਕਾਰ ਸਟੇਟਮੈਂਟ ਕੀ ਦੇ ਰਹੀ ਹੈ ਕਿ ਜੀ ਸਾਡੇ ਕੋਲੇ ਜੱਗੂ ਭਗਵਾਨਪੁਰੀਏ ਦੇ ਖਿਲਾਫ ਕੋਈ ਸਬੂਤ ਨਹੀਂ, ਜੱਗੂ ਭਗਵਾਨਪੁਰੀਏ ਨੂੰ ਡਿਸਚਾਰਜ ਕਰ ਦਿਓ। ਮਤਲਬ ਗੁਰੂ ਸਾਹਿਬਾਨਾਂ ਦੀ ਤਲਾਸ਼ੀ ਲੈਣੀ ਹੈ ਗੁਰੂ ਘਰਾਂ 'ਚ ਜਾ ਕੇ। ਸਾਡੀ ਪੁਲਿਸ, ਜਿਹੜੇ ਗੁਰਸਿੱਖ ਵੀ ਨਹੀਂ, ਉਹ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦਿੰਦੇ ਨੇ। ਮੁੱਖ ਮੰਤਰੀ ਨੇ ਗੋਲਕਾਂ ਦਾ ਹਿਸਾਬ ਲੈਣਾ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਬਜਟ ਤੇਰਾਂ ਸੌ ਕਰੋੜ ਦਾ ਹੈ ਤੇ ਬਹੁਤ ਸੁਚੱਜੇ ਪ੍ਰਬੰਧ ਉਹ ਗੁਰੂ ਧਾਮਾਂ ਦੇ ਚਲਾ ਰਹੀ ਹੈ ਤੇ ਬਹੁਤ ਸੋਹਣਾ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਤੇ ਚੁਣੀ ਹੋਈ ਸੰਸਥਾ ਹੈ। ਤੇ ਮੁੱਖ ਮੰਤਰੀ ਜਿਹੜੇ ਢਾਈ ਲੱਖ ਕਰੋੜ ਜਿਹੜੀ ਸਰਕਾਰ ਦਾ ਬਜਟ ਹੈ, ਜਿਹੜਾ ਕਰਜ਼ਾ ਸਾਢੇ ਚਾਰ ਲੱਖ ਕਰੋੜ ਚੜ੍ਹ ਗਿਆ, ਉਹਦੀ ਗੱਲ ਨਹੀਂ ਕਰਦੇ। ਮਤਲਬ ਗੋਲਕਾਂ ਦਾ ਪੈਸਾ ਤਾਂ ਜਨਤਾ ਦਾ ਪੈਸਾ, ਤੇ ਕੀ ਗੱਲ ਪੰਜਾਬ ਸਰਕਾਰ ਦਾ ਪੈਸਾ ਨਿੱਜੀ ਪੈਸਾ ਮੁੱਖ ਮੰਤਰੀ ਸਾਹਿਬ, ਉਹ ਜਿੱਥੇ ਮਰਜ਼ੀ ਵਰਤ ਸਕਦੇ ਆ। ਸੋ ਉਹ ਗੈਂਗਸਟਰਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰਨੀ, ਗੁਰਧਾਮਾਂ ਦੇ ਵਿੱਚ ਪੁਲਿਸ ਵਾੜਨੀ ਹੈ ਤੇ ਗੈਂਗਸਟਰ ਦੇ ਖਿਲਾਫ ਅਸੀਂ ਜਾ ਕੇ ਕਹਿੰਦੇ ਆ ਕਿ ਜੀ ਸਾਡੇ ਕੋਲੇ ਕੋਈ ਸਬੂਤ ਨਹੀਂ, ਇਹਨੂੰ ਡਿਸਚਾਰਜ ਕਰ ਦਿਓ। ਤੇ ਹਾਲਾਤ ਕੀ ਨੇ ਮੁੱਖ ਮੰਤਰੀ ਸਾਹਿਬ? ਪਿਛਲੇ ਵੀਹ ਦਿਨਾਂ ਦੇ ਵਿੱਚ ਪੰਜਾਬ 'ਚ ਛੇ ਵੱਡੀਆਂ ਵਾਰਦਾਤਾਂ ਹੋਈਆਂ। ਭੀੜ ਭਾੜ ਵਾਲੀ ਜਗ੍ਹਾ, ਚਾਹੇ ਕਬੱਡੀ ਪ੍ਰਮੋਟਰ ਹੋਣ, ਚਾਹੇ ਇੱਕ ਹਾਈ ਕੋਰਟ ਦੇ ਵਕੀਲ ਆ ਉਹਨਾਂ ਦੀ ਪਤਨੀ ਦਾ ਕਤਲ ਹੋਵੇ, ਚਾਹੇ ਵਲਟੋਹੇ ਪਿੰਡ ਸਰਪੰਚ ਦਾ ਕਤਲ ਹੋਵੇ, ਗੈਂਗਸਟਰਾਂ ਨੇ ਤਾਂ ਪੰਜਾਬ ਦੇ ਹਾਲਾਤ ਬਣਾ ਰੱਖੇ ਨੇ। ਉਰੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਇੰਡਸਟਰੀ ਪੰਜਾਬ ਤੋਂ ਬਾਹਰ ਭੱਜ ਰਹੀ ਹੈ ਤੇ ਸਾਡੀ ਪੰਜਾਬ ਦੀ ਪੁਲਿਸ ਜਿਹਦਾ ਕੰਮ ਕੱਲਾ ਗੁਰੂ ਦੀ ਗੋਲਕ ਹੁਣ ਸਰਕਾਰ ਨੂੰ ਲੁੱਟ ਕੇ ਦੇਣਾ ਜਾਂ ਗੁਰਧਾਮਾਂ ਵਿੱਚ ਦਖਲ ਅੰਦਾਜ਼ੀ ਕਰਨੀ ਹੈ, ਉਹ ਜਾ ਕੇ ਅਦਾਲਤ 'ਚ ਕਵੇ ਕਿ ਜੀ ਗੈਂਗਸਟਰਾਂ ਦੇ ਖਿਲਾਫ ਕੋਈ ਸਬੂਤ ਨਹੀਂ, ਤਾਂ ਇਹਦੀ ਜਵਾਬਦੇਹੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਤੁਹਾਡੀ ਬਣਦੀ ਹੈ, ਤੁਹਾਨੂੰ ਸਾਹਮਣੇ ਆ ਕੇ ਜਵਾਬ ਦੇਣਾ ਪਊ। ਕੱਲੀ ਸਿਆਸਤ ਪੰਜਾਬ 'ਚ ਨਾ ਕਰੋ। ਪੰਜਾਬ ਨੂੰ ਜਿਹੜੇ ਹਨੇਰੇ ਖੂਹ 'ਚ ਲਿਆ ਕੇ ਅੱਜ ਆਮ ਆਦਮੀ ਪਾਰਟੀ ਨੇ ਸਿੱਟਤਾ, ਇਹਦੀ ਜ਼ਿੰਮੇਵਾਰੀ ਦੱਸੋ ਕਿਹਦੀ ਹੈ? ਜੋ ਅੱਜ ਪੰਜਾਬ ਦੇ ਹਾਲਾਤ ਨੇ, ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਚਾਰ ਸਾਲ ਤੁਹਾਡੀ ਸਰਕਾਰ ਦੇ ਬੀਤ ਗਏ, ਦੱਸੋ ਜੀ ਤੁਸੀਂ ਕਰਜ਼ੇ ਦੇ ਉੱਤੇ ਕੀ ਪੰਜਾਬ ਨੂੰ ਅੱਜ ਤੱਕ ਜਵਾਬ ਦਿੱਤਾ ਕਿ ਕੇਜਰੀਵਾਲ ਦੇ ਪਿੱਛੇ ਸਾਰਾ ਪੰਜਾਬ ਲੁਟਾਤਾ, ਉਰੇ ਪੰਜਾਹ ਪੰਜਾਹ ਲੱਖ ਦੇ ਹਾਈ ਹੈਲੀਪੈਡ ਬਣ ਰਹੇ ਨੇ, ਪੰਜਾਬ ਨੂੰ ਕੀ ਮਿਲਿਆ ਜੀ? ਕੋਈ ਵੱਡੀ ਇੰਡਸਟਰੀ ਭਗਵੰਤ ਮਾਨ ਜੀ ਪੰਜਾਬ 'ਚ ਲਿਆਂਦੀ ਤਾਂ ਖੜੇ ਹੋ ਕੇ ਦੱਸੋ, ਕੋਈ ਵੱਡਾ ਸਕੂਲ, ਕੋਈ ਵੱਡਾ ਕਾਲਜ, ਕੋਈ ਵੱਡਾ ਹਾਈਵੇ ਦੱਸੋ ਤਾਂ ਸਹੀ ਪੰਜਾਬ ਨੂੰ ਕੀ ਦੇਣਾ, ਕੋਈ ਵੱਡਾ ਹਸਪਤਾਲ ਦੱਸੋ ਤਾਂ ਸਹੀ ਕੀ ਪੰਜਾਬ ਨੂੰ ਦੇਣਾ, ਕਿ ਸਾਰਾ ਪੰਜਾਬ ਅਸੀਂ ਸਿਰਫ ਤੂੰ ਤੂੰ ਮੈਂ ਮੈਂ ਤੇ ਲੁਟਾ ਦੇਣਾ, ਕਿ ਸਾਰਾ ਪੰਜਾਬ ਅਸੀਂ ਇਕੱਲਾ ਅਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਲੁਟਾ ਦੇਣਾ? ਇਹ ਗੱਲਾਂ ਦਾ ਹਿਸਾਬ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪੰਜਾਬ ਮੰਗਦਾ।
ਸੋ ਮੈਂ ਬੇਨਤੀ ਕਰਦਾ ਕਿ ਆਓ ਮੁੱਦਿਆਂ ਤੇ ਰਾਜਨੀਤੀ ਕਰੀਏ। ਮੈਂ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਇਹ ਗੱਲਾਂ ਦਾ ਜਵਾਬ ਦੇਵੇ, ਚਾਹੇ ਬੇਅਦਬੀ ਨੂੰ ਲੈ ਕੇ ਨਰੇਸ਼ ਯਾਦਵ, ਡੇਰਾ ਸਿਰਸਾ ਤੇ ਆਤਿਸ਼ੀ, ਇਸ ਗੱਲ ਦਾ ਜੇ ਹਿੰਮਤ ਹੈ, ਜੇ ਆਮ ਆਦਮੀ ਪਾਰਟੀ ਅੱਜ ਸਰਕਾਰ 'ਚ ਹੈ ਤੇ ਹਿੰਮਤ ਰੱਖਦੀ ਹੈ, ਇਹ ਤਿੰਨ ਗੱਲਾਂ ਦਾ ਸਾਹਮਣੇ ਆ ਕੇ ਜਵਾਬ ਦੇਵੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ। ਤੇ ਚੌਥੀ ਗੱਲ, ਇਹ ਜਿਹੜੀ ਗੈਂਗਸਟਰ ਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਹੈ, ਇਹ ਆਪਾਂ ਸਾਰਾ ਦਿਨ ਕੱਲਾ ਗੈਂਗਸਟਰ ਗੈਂਗਸਟਰ ਕਰਕੇ ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਲਾ ਕੇ ਇਹ ਨਹੀਂ ਸਰਨਾ। ਮੁੱਖ ਮੰਤਰੀ ਸਾਹਿਬ, ਇਹ ਦੱਸੋ ਕਿ ਜੱਗੂ ਭਗਵਾਨਪੁਰੀਏ ਦੇ ਹੱਕ ਦੇ ਵਿੱਚ ਇਹ ਜਿਹੜਾ ਐਫੀਡੇਵਿਟ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਜੱਜ ਹਰਦੀਪ ਸਿੰਘ ਜੀ ਦੀ ਕੋਰਟ ਦੇ ਵਿੱਚ ਫਾਈਲ ਹੋਇਆ, ਜਿੱਥੋਂ ਉਹਨੂੰ ਡਿਸਚਾਰਜ ਕਰਾਇਆ, ਇਹ ਕਿਹਦੇ ਕਹਿਣ ਤੇ ਐਫੀਡੇਵਿਟ ਦਿੱਤਾ ਗਿਆ? ਇਹ ਪੰਜਾਬ ਦੇ ਲੋਕ ਅੱਜ ਮੁੱਖ ਮੰਤਰੀ ਤੋਂ ਸਵਾਲ ਕਰਦੇ ਨੇ, ਕਿਉਂਕਿ ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਕਿਸੇ ਕਿਸਮ ਦੀ ਵੀ ਕੋਈ ਕਸਰ ਨਹੀਂ ਛੱਡ। ਇਹ ਆਰਡਰ ਹੈ ਜੀ ਕੋਰਟ ਦਾ, ਉਹਨੂੰ ਡਿਸਚਾਰਜ ਕਰਨ ਦਾ। ਮੈਂ ਤੁਹਾਨੂੰ ਆਰਡਰ ਦੱਸ ਦਿੰਦਾ। ਇਹ ਨਾ ਜੀ ਇੱਕ ਮੈਟਰ ਹੈ ਕਿ ਪਰਚਾ ਹੋਇਆ, ਚਾਰ ਇਹਦੇ ਚ ਅਕਿਊਜ਼ਡ ਨੇ ਮੋਹਾਲੀ ਦੀ ਕੋਰਟ ਦੇ ਵਿੱਚ। ਉਹ ਚਾਰ ਅਕਿਊਜ਼ਡ ਨੇ, ਉਹਨਾਂ ਤੇ ਇਲਜ਼ਾਮ ਹੈ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਮਿਲ ਕੇ ਹਿੰਦੂ ਲੀਡਰਾਂ ਦੇ ਕਤਲ ਕਰਨ ਦੀ ਸਾਜ਼ਿਸ਼ ਉਹ ਰਚ ਰਹੇ ਸੀ। ਤੇ ਪੰਜਾਬ ਦੀ ਸਰਕਾਰ ਉੱਥੇ ਜਾ ਕੇ ਕਹਿੰਦੀ ਹੈ ਕਿ ਜੀ ਬਾਕੀ ਤਿੰਨ ਦੇ ਖਿਲਾਫ ਤਾਂ ਕੇਸ ਚਲਾ ਲਓ, ਜਿਹੜਾ ਜੱਗੂ ਭਗਵਾਨਪੁਰੀ ਹੈ ਉਹਦੇ ਖਿਲਾਫ ਸਾਡੇ ਕੋਲੇ ਕੋਈ ਸਬੂਤ ਨਹੀਂ, ਸਿਰਫ ਸਟੇਟਮੈਂਟਾਂ ਨੇ। ਮਤਲਬ ਅਸੀਂ ਅਦਾਲਤ ਤੇ ਗੱਲ ਨਹੀਂ ਛੱਡਣੀ ਚਾਹ ਰਹੇ। ਮੈਂ ਕਹਿੰਦਾ ਕਿ ਜੇ ਉਹ ਬੇਕਸੂਰ ਹੋਊਗਾ, ਅਦਾਲਤ ਬਰੀ ਕਰ ਦੂਗੀ, ਜੇ ਦੋਸ਼ੀ ਹੋਊਗਾ ਤਾਂ ਅਦਾਲਤ ਦੋਸ਼ ਤੈਅ ਕਰ ਦੂਗੀ। ਪੰਜਾਬ ਸਰਕਾਰ ਇਹ ਗੱਲ ਕਵੇ ਕਿ ਸਾਡੇ ਕੋਲੇ ਸਬੂਤ ਹੈ ਨਹੀਂ, ਤੇ ਦੂਜੇ ਪਾਸੇ ਪੰਜਾਬ ਸਰਕਾਰ ਕੀ ਕਰ ਰਹੀ ਹੈ? ਅਸੀਂ ਦੇਖਿਆ ਹੀ ਹੈ, ਉੱਥੇ ਦੁਆਬੇ ਦੀ ਧਰਤੀ ਤੇ ਰਾਜਾ ਜੀ ਦੇ ਸਥਾਨ ਤੇ ਜਾ ਕੇ ਜਿੰਨੇ ਭੱਦੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਮਾਨ ਨੇ ਵਰਤੀ, ਜੋ ਉੱਥੇ ਸਿਆਸਤ ਕੀਤੀ, ਉਹ ਸਾਰਿਆਂ ਦੇ ਸਾਹਮਣੇ। ਹੁਣ ਤਾਂ ਆਮ ਆਦਮੀ ਪਾਰਟੀ ਦੇ ਆਪਦੇ ਲੋਕ ਛੱਡ ਕੇ ਜਾ ਰਹੇ ਨੇ। ਡਾਕਟਰ ਸੁੱਖੀ ਨੇ ਪਿਛਲੇ ਦਿਨੀ ਕੈਬਨਿਟ ਦਾ ਦਰਜਾ ਤੇ ਚੇਅਰਮੈਨੀ ਛੱਡੀ ਹੈ, ਪਰ ਮੇਰਾ ਫੇਰ ਵੱਡਾ ਸਵਾਲ ਹੈ ਕਿ ਸੰਗਤਾਂ ਦੇ ਰੋਹ ਦੇ ਅੱਗੇ ਡਾਕਟਰ ਸੁੱਖੀ ਨੇ ਛੱਡ ਤਾਂ ਦਿੱਤੀ, ਪਰ ਡਾਕਟਰ ਸੁੱਖੀ ਖੜੇ ਤਾਂ ਆਮ ਆਦਮੀ ਪਾਰਟੀ 'ਚ ਹੀ ਨੇ। ਕੀ ਆਮ ਆਦਮੀ ਪਾਰਟੀ ਨਾਲ ਸਹਿਮਤ ਨੇ? ਸੋ ਇਹ ਜਿਹੜੀਆਂ ਗੱਲਾਂ ਨੇ ਕਿ ਅਸੀਂ ਅਦਾਲਤਾਂ 'ਚ ਜਾ ਕੇ, ਇਹ ਬਾਰਾਂ ਇੱਕ ਦੋ ਹਜ਼ਾਰ ਛੱਬੀ ਦਾ ਆਰਡਰ ਹੈ, ਲੋਹੜੀ ਤੋਂ ਇੱਕ ਦਿਨ ਪਹਿਲਾਂ ਦਾ, ਇਹਦੇ 'ਚ ਸਪਸ਼ਟ ਲਿਖਿਆ ਹੈ ਕਿ ਪੰਜਾਬ ਸਰਕਾਰ ਨੇ ਸੈਂਕਸ਼ਨ ਨਹੀਂ ਦਿੱਤੀ ਜੱਗੂ ਭਗਵਾਨਪੁਰੀਏ ਦੇ ਖਿਲਾਫ ਕੇਸ ਚਲਾਉਣ ਲਈ, ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਕੋਈ ਸਬੂਤ ਨਹੀਂ। ਕਹਿੰਦੇ ਸਿਰਫ ਜਿਹੜੇ ਨਾਲ ਦੇ ਦੋਸ਼ੀ ਨੇ ਉਹਨਾਂ ਦੀਆਂ ਸਟੇਟਮੈਂਟਾਂ ਨੇ। ਭਾਈ, ਬੜੇ ਐਸੇ ਕੇਸ ਨੇ ਜਿੱਥੇ ਦੋਸ਼ੀਆਂ ਦੀਆਂ ਸਟੇਟਮੈਂਟਾਂ ਹੁੰਦੀਆਂ ਨੇ ਤਾਂ ਕੋਰਟ ਨੇ ਦੇਖਣਾ। ਇਹ ਪੰਜਾਬ ਸਰਕਾਰ ਕੌਣ ਹੈ ਗੈਂਗਸਟਰ ਨੂੰ ਕਲੀਨ ਚਿੱਟ ਦੇਣ ਵਾਲੀ? ਇਹਦਾ ਮਤਲਬ ਕੋਈ ਗਿਵ ਐਂਡ ਟੇਕ ਹੋਈ ਹੈ, ਜਿਹਦੇ ਬਾਰੇ ਇਹਨਾਂ ਨੂੰ ਸਾਹਮਣੇ ਆ ਕੇ ਦੱਸਣਾ ਪਊ।